ਪੰਜਾਬ ਦੇ ਮਸ਼ਹੂਰ ਗਾਇਕ ਦੇ ਉੱਪਰ ਹੋਈ F I R ਦਰਜ। ਪੁਲਿਸ ਕਰ ਰਹੀ ਹੈ ਉਸ ਗਾਇਕ ਦੀ ਭਾਲ ਜਿਸ ਨੇ ਮੀਡੀਆ ਦੇ ਵਿੱਚ ਕੁਝ ਪੋਸਟਾਂ ਪਾ ਕੇ ਖਲਬਲੀ ਮਚਾ ਦਿੱਤੀ ਹੈ। ਹਥਿਆਰਾਂ ਦੀ ਨੁਮਾਇਸ਼ ਕਰਦਾ ਹੋਇਆ ਉਹ ਗਾਇਕ ਜਿਸ ਨੇ ਪੋਸਟਾਂ ਪਾਈਆਂ ਤੇ ਉਸ ਤੋਂ ਬਾਅਦ ਪੁਲਿਸ ਉਸ ਦੇ ਮਗਰ ਪੈ ਗਈ। ਪੁਲਿਸ ਦੇ ਵੱਲੋਂ F I R ਦਰਜ ਕਰ ਲਈ ਗਈ ਹੈ ਉਸ ਗਾਇਕ ਦੇ ਉੱਪਰ। ਉਹ ਕਿਹੜਾ ਗਾਇਕ ਹੈ ਜਿਸ ਨੇ ਹਥਿਆਰਾਂ ਦੀ ਨੁਮਾਇਸ਼ ਕੀਤੀ ਹੈ? ਤੁਸੀਂ ਜੁੜੇ ਹੋ Lok - Rai news ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਪੰਜਾਬ ਦੇ ਵਿੱਚ ਜੋ ਦਹਾਕਾ ਨੱਬੇ ਤੋਂ ਲੈ ਕੇ ਇਹ ਪੰਜਾਬੀ ਕਲਾਕਾਰਾਂ ਨੇ ਹਥਿਆਰਾਂ ਦੀ, ਨਸ਼ਿਆਂ ਦੀ ਜਿਹੜੀ ਇੰਨੀ ਕੁ ਨੁਮਾਇਸ਼ ਕੀਤੀ ਕਿ ਲੋਕ ਨਸ਼ਿਆਂ ਵਾਲੇ ਪਾਸੇ ਤੁਰ ਪਏ, ਹਥਿਆਰਾਂ ਵਾਲੇ ਪਾਸੇ ਤੁਰ ਪਏ। ਪਰ ਉਸ ਸਮੇਂ ਦੀਆਂ ਸਰਕਾਰਾਂ ਨੇ ਕੁਝ ਵੀ ਅਜਿਹਾ ਕਾਰਵਾਈ ਨਹੀਂ ਕੀਤੀ ਇਹਨਾਂ ਗਾਇਕਾਂ ਦੇ ਉੱਪਰ ਜਾਂ ਉਹ ਨਸ਼ੇ ਜਾਂ ਸ਼ਰਾਬਾਂ ਨੂੰ ਪ੍ਰਮੋਟ ਕਰਨ ਵਾਲੇ ਜਿਹੜੇ Singer ਸੀ ਜਾਂ ਕੋਈ ਹੋਰ ਲੋਕ ਸੀ, ਜਿਹੜੇ ਆਮ ਲੋਕ ਸੀ, ਇਹਨਾਂ ਨੂੰ ਵੇਖ ਕੇ ਉਹ ਵੀ ਇਸ ਲਤ ਦੇ ਵਿੱਚ ਜੁੜ ਗਏ, ਜਿਸ ਨੂੰ ਲੈ ਕੇ ਅੱਜ ਪੰਜਾਬ ਨਸ਼ਿਆਂ ਦੇ ਦਰਿਆ ਦੇ ਵਿੱਚ ਡੁੱਬ ਗਿਆ। ਸੋ ਹੁਣ ਸਰਕਾਰ ਦੇ ਵੱਲੋਂ ਜੋ ਮੁਹਿੰਮ ਚਲਾਈ ਹੋਈ ਹੈ ਨਸ਼ਿਆਂ ਦੇ ਵਿਰੁੱਧ ਤੇ ਹਥਿਆਰਾਂ ਦੇ ਵਿਰੁੱਧ, ਜਿਹੜੇ ਨਜਾਇਜ਼ ਹਥਿਆਰ ਲੈ ਕੇ ਆਮ ਘੁੰਮ ਰਹੇ ਨੇ ਲੋਕ ਤੇ ਦਿਨ ਦਿਹਾੜੇ ਕਤਲ ਕਰ ਰਹੇ ਨੇ। ਸੋ ਇਸੇ ਦੇ ਵਿੱਚ ਇੱਕ ਪੰਜਾਬ ਦਾ ਮਸ਼ਹੂਰ ਗਾਇਕ ਰੰਮੀ ਰੰਧਾਵਾ, ਜਿਸ ਦੇ ਉੱਪਰ F I R ਦਰਜ ਹੋਈ ਏ। ਸੋ ਰੰਮੀ ਰੰਧਾਵਾ ਜੋ ਕਿ ਅੰਮ੍ਰਿਤਸਰ ਦੇ ਅਜਨਾਲਾ ਦੇ ਰਹਿਣ ਵਾਲੇ ਹਨ, ਉਹਨਾਂ ਦੇ ਖਿਲਾਫ ਪੁਲਿਸ ਨੇ ਹਥਿਆਰਾਂ ਦੀ ਨੁਮਾਇਸ਼ ਕਰਨ ਤੇ F I R ਦਰਜ ਕੀਤੀ ਏ। ਇਹ ਕਾਰਵਾਈ ਉਹਨਾਂ ਦੀ ਇੱਕ ਸੋਸ਼ਲ ਮੀਡੀਆ ਪੋਸਟ ਨੂੰ ਧਿਆਨ ਵਿੱਚ ਰੱਖਦੇ ਹੋਏ ਕੀਤੀ ਗਈ ਏ। ਸੋ ਉਸ ਪੋਸਟ ਵਿੱਚ ਰੰਮੀ ਰੰਧਾਵਾ ਨੇ ਹਥਿਆਰਾਂ ਨਾਲ ਜੁੜੀ ਵੱਡੀ ਵੀਡੀਓ ਸਾਂਝੀ ਕੀਤੀ। ਪੋਸਟ ਦੇ ਕੈਪਸ਼ਨ ਵਿੱਚ ਰੰਮੀ ਰੰਧਾਵਾ ਨੇ ਲਿਖਿਆ, ਸਰਦਾਰੀਆਂ ਸਿਰ ਦੇ ਕੇ ਮਿਲਦੀਆਂ ਹਨ, ਸਰਦਾਰ ਕਹਾਉਣਾ ਸੌਖਾ ਨਹੀਂ। ਸੋ ਇਸ ਮਾਮਲੇ ਵਿੱਚ ਪੁਲਿਸ ਨੇ ਖੁਦ ਸੰਜੀਦਾ ਹੋ ਕੇ ਏਐਸਆਈ ਕਮਲਜੀਤ ਸਿੰਘ ਦੀ ਸ਼ਿਕਾਇਤ ਤੇ ਇਹ ਕੇਸ ਦਰਜ ਕੀਤਾ ਗਿਆ। ਅਜਨਾਲਾ ਪੁਲਿਸ ਥਾਣੇ ਵਿੱਚ ਬੀਐਨਐਸ ਦੀ ਧਾਰਾ ਦੋ ਸੌ ਤੇਈ ਅਤੇ ਆਰਮਸ ਐਕਟ ਦੇ ਤਹਿਤ ਇਹ ਕੇਸ ਦਰਜ ਹੋਇਆ ਹੈ। ਸ਼ਿਕਾਇਤ ਕਰਨ ਵਾਲੇ ਏਐਸਆਈ ਕਮਲਜੀਤ ਸਿੰਘ ਨੇ ਰਮਨਦੀਪ ਸਿੰਘ ਉਰਫ ਰੰਮੀ ਰੰਧਾਵਾ ਰਹਿਣ ਵਾਲੇ ਗਾਜੀਪੁਰ ਨੂੰ ਮੁਲਜ਼ਮ ਬਣਾਇਆ ਹੈ। ਆਪਣੇ ਬਿਆਨ ਵਿੱਚ ਏਐਸਆਈ ਕਮਲਜੀਤ ਸਿੰਘ ਨੇ ਕਿਹਾ ਕਿ ਉਹਨਾਂ ਨੂੰ ਇੱਕ ਮੁਖਬਰ ਵੱਲੋਂ ਜਾਣਕਾਰੀ ਮਿਲੀ ਸੀ ਕਿ ਸੋਸ਼ਲ ਮੀਡੀਆ ਦੇ ਵਿੱਚ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜੋ ਏਐਸਆਈ ਨੇ ਆਪਣੇ ਫੇਸਬੁੱਕ ਅਕਾਊਂਟ ਤੋਂ ਉਸ ਦੀ ਜਾਂਚ ਕੀਤੀ ਤੇ ਪਤਾ ਲੱਗਿਆ ਕਿ ਇਹ ਪੰਜਾਬ ਦਾ ਗਾਇਕ ਰੰਮੀ ਰੰਧਾਵਾ ਹੈ, ਜਿਸ ਨੇ ਹਥਿਆਰਾਂ ਦੀ ਨੁਮਾਇਸ਼ ਦਾ ਅਪਮਾਨਜਨਕ ਵੀਡੀਓ ਸੋਸ਼ਲ ਮੀਡੀਆ ਤੇ ਸਾਂਝਾ ਕੀਤਾ ਹੈ। ਸੋ ਆਪੱਤੀਜਨਕ ਵੀਡੀਓ ਦੇ ਨਾਲ ਜੋ ਮਾਹੌਲ ਖਰਾਬ ਹੋ ਸਕਦਾ ਹੈ, ਪੰਜਾਬ ਦੇ ਵਿੱਚ ਨੌਜਵਾਨੀ ਜਿਹੜੀ ਹੈ ਉਹ ਫਿਰ ਹਥਿਆਰਾਂ ਵਾਲੇ ਪਾਸੇ ਤੇ ਨਸ਼ੇ ਵਾਲੇ ਪਾਸੇ ਜਾ ਸਕਦੀ ਹੈ, ਜਿਸ ਨੂੰ ਲੈ ਕੇ ਸਰਕਾਰ ਪਹਿਲਾਂ ਹੀ ਪੰਜਾਬ ਵਿੱਚ ਜਿਹੜਾ ਕਾਨੂੰਨ ਨੂੰ ਠੀਕ ਢੰਗ ਨਾਲ ਚਲਾਉਣ ਵਾਸਤੇ ਪੂਰੀ ਤਰ੍ਹਾਂ ਵਚਨਬੱਧ ਹੈ। ਸੋ ਹਥਿਆਰਾਂ ਦੀ ਖੁੱਲ੍ਹੇਆਮ ਨੁਮਾਇਸ਼ ਕਾਨੂੰਨੀ ਤੌਰ ਤੇ ਅਪਰਾਧ ਹੈ ਤੇ ਇਸ ਨਾਲ ਸਮਾਜ ਵਿੱਚ ਡਰ ਦਾ ਮਾਹੌਲ ਬਣਦਾ ਹੈ। ਸੋ ਹੁਣ ਪੁਲਿਸ ਇਸ ਗੱਲ ਦੀ ਵੀ ਜਾਂਚ ਕਰ ਰਹੀ ਹੈ ਕਿ ਰੰਮੀ ਰੰਧਾਵਾ ਦੇ ਕੋਲ ਜਿਹੜੇ ਹਥਿਆਰ ਸੋਸ਼ਲ ਮੀਡੀਆ ਤੇ ਵਿਖਾਏ ਗਏ ਹਨ, ਕਿ ਉਹਨਾਂ ਦੇ ਕੋਲ ਕੋਈ ਜਿਹੜੇ ਲਾਇਸੈਂਸ ਵੀ ਹਨ ਜਾਂ ਨਹੀਂ, ਕਿ ਇਹ ਗੈਰ ਕਾਨੂੰਨੀ ਹਥਿਆਰ ਨੇ ਜਿਹੜੇ ਰੰਮੀ ਰੰਧਾਵਾ ਦੇ ਕੋਲ। ਇਸ ਦੇ ਬਾਰੇ ਹੁਣ ਪੁਲਿਸ ਦੇ ਵੱਲੋਂ ਜਾਂਚ ਕਰਨ ਤੋਂ ਬਾਅਦ ਇਹ ਸਾਹਮਣੇ ਆਵੇਗਾ। ਪਰ ਅਜੇ ਤੱਕ ਰੰਮੀ ਰੰਧਾਵਾ ਪੁਲਿਸ ਦੇ ਭਾਲ ਦੇ ਵਿੱਚ ਨਹੀਂ ਹੈ, ਪੁਲਿਸ ਦੀ ਗ੍ਰਿਫਤ ਦੇ ਵਿੱਚ ਨਹੀਂ ਆਏ। ਜੋ ਪੁਲਿਸ ਉਸ ਦੇ ਮਗਰ ਲੱਗੀ ਹੋਈ ਹੈ, ਰੰਮੀ ਰੰਧਾਵਾ ਕਿੱਥੇ ਨੇ, ਪੁਲਿਸ ਜਦੋਂ ਉਸ ਨੂੰ ਗ੍ਰਿਫਤਾਰ ਕਰੇਗੀ ਤਾਂ ਫਿਰ ਇਹ ਸਾਰੇ ਖੁਲਾਸੇ ਹੋਣਗੇ ਕਿ ਇਹ ਹਥਿਆਰ ਉਹਨਾਂ ਦੇ ਲਾਇਸੈਂਸੀ ਨੇ ਜਾਂ ਗੈਰ ਕਾਨੂੰਨੀ ਨੇ। ਸੋ ਪੁਲਿਸ ਦਾ ਕਹਿਣਾ ਕਿ ਕਾਨੂੰਨ ਹਰ ਕਿਸੇ ਲਈ ਬਰਾਬਰ ਹੈ, ਚਾਹੇ ਉਹ ਆਮ ਵਿਅਕਤੀ ਹੋਵੇ ਜਾਂ ਕੋਈ ਮਸ਼ਹੂਰ ਵਿਅਕਤੀ ਹੋਵੇ। ਸੋ ਪੰਜਾਬ ਸਰਕਾਰ ਦੇ ਵੱਲੋਂ ਅੱਜ ਰੰਮੀ ਰੰਧਾਵਾ ਦੇ ਉੱਪਰ ਐਫ ਆਈ ਆਰ ਦਰਜ ਕਰਕੇ ਵੱਡੀ ਹਲਚਲ ਮਚਾ ਦਿੱਤੀ ਗਈ ਹੈ।